ਦਸੰਬਰ ਵਿੱਚ ਕਿੱਥੇ-ਕਿੱਥੇ ਹੈ ਭਰਤੀ, ਇਹ ਹਨ ਚੋਟੀ ਦੀਆਂ 10 ਨੌਕਰੀਆਂ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੇਕਰ ਤੁਸੀਂ ਇਸ ਸਾਲ ਸਰਕਾਰੀ ਨੌਕਰੀ ਦੇ ਆਪਣੇ ਸੁਪਨੇ ਨੂੰ ਹਕੀਕਤ ਵਿੱਚ ਨਹੀਂ ਬਦਲ ਸਕੇ ਤਾਂ ਵੀ ਤੁਸੀਂ ਨਿਰਾਸ਼ ਨਾ ਹੋਵੋ। ਅਗਲੇ ਸਾਲ ਵੀ ਤੁਹਾਨੂੰ ਕਈ ਮੌਕੇ ਮਿਲਣਗੇ। ਸਮੇਂ-ਸਮੇਂ ਤੇ ਹੋਣ ਵਾਲੀਆਂ ਭਰਤੀਆਂ ਨਾਲ ਆਪਣੇ ਆਪ ਨੂੰ ਅਪਡੇਟ ਰੱਖੋ ਅਤੇ ਆਪਣੀ ਯੋਗਤਾ ਅਨੁਸਾਰ ਅਪਲਾਈ ਕਰਦੇ ਰਹੋ। ਸਾਲ ਦੇ ਇਸ ਆਖਰੀ ਮਹੀਨੇ ਯਾਨੀ ਦਸੰਬਰ ਦੇ ਵਿੱਚ ਫੌਜ ਸਮੇਤ ਵੱਖ-ਵੱਖ ਸਰਕਾਰੀ ਅਦਾਰਿਆਂ ਵਿੱਚ ਭਰਤੀਆਂ ਹਨ। ਅਸੀਂ ਤੁਹਾਡੇ ਲਈ ਇਸ ਮਹੀਨੇ ਦੀਆਂ ਚੋਟੀ ਦੀਆਂ 10 ਭਰਤੀਆਂ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਆਓ ਜਾਣਦੇ ਹਾਂ ਪੂਰੀ ਸੂਚੀ। ਪਹਿਲੀ ਗੱਲ ਆਂਦੀ ਹੈ ਹਵਾਈ ਸੈਨਾ ਵਿੱਚ ਭਰਤੀ। ਭਾਰਤੀ ਹਵਾਈ ਸੈਨਾ ਦੇ ਵਿੱਚ ਭਰਤੀ ਹੋਣ ਦਾ ਸੁਪਨਾ ਦੇਖ ਰਹੇ ਨੌਜਵਾਨਾਂ ਲਈ ਵੱਡੀ ਖੁਸ਼ਖਬਰੀ ਹੈ। ਏਅਰ ਫੋਰਸ ਨੇ AFCAT ਜਨਵਰੀ 2025 ਦੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ। ਇਸ ਲਈ ਅਰਜ਼ੀ 2 ਦਸੰਬਰ 2024 ਤੋਂ ਸ਼ੁਰੂ ਹੋਵੇਗੀ ਅਤੇ 31 ਦਸੰਬਰ ਤੱਕ ਜਾਰੀ ਰਹੇਗੀ। ਇਸ ਲਈ ਤੁਸੀਂ ਵੈਬਸਾਈਟ afcat.cdac.in ਤੇ ਜਾ ਕੇ ਅਰਜ਼ੀ ਦੇਣੀ ਹੋਵੇਗੀ। ਅੱਗੇ ਗੱਲ ਕਰਦੇ ਹਾਂ ਇੰਡੀਅਨ ਕੋਸਟ ਗਾਰਡ ਭਰਤੀ 2024। ਇੰਡੀਅਨ ਕੋਸਟ ਗਾਰਡ ਨੇ ਅਸਿਸਟੈਂਟ ਕਮਾਂਡੈਂਟ, GD ਅਤੇ ਇੰਜੀਨੀਅਰਿੰਗ ਦੀਆਂ ਅਸਾਮੀਆਂ ਲਈ ਅਰਜ਼ੀਆਂ ਮੰਗੀਆਂ ਹਨ। ਇਸ ਲਈ ਬਿਨੈ ਪੱਤਰ 5 ਦਸੰਬਰ ਤੋਂ ਸ਼ੁਰੂ ਹੋ ਕੇ 24 ਦਸੰਬਰ ਤੱਕ ਚੱਲੇਗਾ। Indian Coast Guard Assistant Commandant ਭਰਤੀ 2024 ਲਈ ਅਰਜ਼ੀ ਵੈਬਸਾਈਟ ਉੱਤੇ ਜਾ ਕੇ ਦੇਣੀ ਚਾਹੀਦੀ ਹੈ। CGPSC PCS notification 2024, Chhattisgarh PCS 2024। Chhattisgarh ਲੋਕ ਸੇਵਾ ਕਮਿਸ਼ਨ ਨੇ ਰਾਜ ਸੇਵਾ ਪ੍ਰੀਖਿਆ ਯਾਨੀ PCS 2024 ਦੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ। ਜਿਹੜੇ ਲੋਕ ਸਿਵਲ ਸਰਵਿਸਿਜ਼ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਨ, ਉਹ ਛੱਤੀਸਗੜ੍ਹ ਲੋਕ ਸੇਵਾ ਕਮਿਸ਼ਨ pcs.cg.gov.in ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਪਲਾਈ ਕਰਨ ਦੀ ਆਖਰੀ ਮਿਤੀ 30 ਦਸੰਬਰ ਹੈ। ਮਝਗਾਓ ਡਾਕ ਸ਼ਿਪ ਬਿਲਡਰਸ ਨੇ ਗੈਰ ਕਾਰਜਕਾਰੀ ਸ਼੍ਰੇਣੀ ਵਿੱਚ ਵੱਖ-ਵੱਖ ਅਸਾਮੀਆਂ ਲਈ ਭਰਤੀ ਦਾ ਐਲਾਨ ਕੀਤਾ ਹੈ। ਇੱਥੇ ਕੁੱਲ 237 ਅਸਾਮੀਆਂ ਹਨ ਅਤੇ ਅਪਲਾਈ ਕਰਨ ਦੀ ਆਖਰੀ ਮਿਤੀ 16 ਦਸੰਬਰ 2024 ਹੈ। ਤੁਸੀਂ ਇਸ ਲਈ ਐਪਲੀਕੇਸ਼ਨ ਮਝਗਾਓ ਡਾਕ ਸ਼ਿਪ ਬਿਲਡਰਸ ਦੀ ਵੈਬਸਾਈਟ mazagondock.in ਉੱਤੇ ਜਾ ਕੇ ਅਪਲਾਈ ਕਰ ਸਕਦੇ ਹੋ। ਅੱਗੇ ਗੱਲ ਆਉਂਦੀ ਹੈ 10ਵੀਂ ਪਾਸ ਲਈ ਰੇਲਵੇ ਵਿੱਚ ਭਰਤੀ ਹੈ। ਭਾਰਤੀ ਰੇਲਵੇ ਵਿੱਚ 10ਵੀਂ ਪਾਸ ਲਈ 1785 ਅਸਾਮੀਆਂ ਹਨ। ਦੱਖਣ ਪੂਰਬੀ ਰੇਲਵੇ ਦੀਆਂ ਵੱਖ-ਵੱਖ ਵਰਕਸ਼ਾਪਾਂ ਅਤੇ ਯੂਨਿਟਾਂ ਵਿੱਚ ਅਪ੍ਰੈਂਟਿਸਸ਼ਿਪ ਦੀ ਭਰਤੀ ਸਾਹਮਣੇ ਆਈ ਹੈ। ਇਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ 27 ਦਸੰਬਰ ਹੈ। ਇਸ ਲਈ ਉਮਰ ਸੀਮਾ 15 ਸਾਲ ਤੋਂ 24 ਸਾਲ ਹੈ। ਸਿਹਤ ਵਿਭਾਗ ਵਿੱਚ 2800 ਤੋਂ ਵੱਧ ਨੌਕਰੀਆਂ ਨੇ। ਗੱਲ ਕਰੀਏ ਸਿਹਤ ਵਿਭਾਗ ਦੀ ਤਾਂ ਸਿਹਤ ਵਿਭਾਗ ਵਿੱਚ ਨੌਕਰੀਆਂ ਦੇ ਚਾਹਵਾਨ ਨੌਜਵਾਨਾਂ ਲਈ ਬੰਪਰ ਭਰਤੀ ਸਾਹਮਣੇ ਆਈ ਹੈ। ਗੁਜਰਾਤ ਸਿਹਤ ਵਿਭਾਗ ਨੇ 2800 ਤੋਂ ਵੱਧ ਖਾਲੀ ਅਸਾਮੀਆਂ ਲਈ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਸ ਲਈ 10 ਦਸੰਬਰ ਤੱਕ ਆਨਲਾਈਨ ਅਰਜ਼ੀ ਦਿੱਤੀ ਜਾ ਸਕਦੀ ਹੈ। ਗੁਜਰਾਤ ਪਬਲਿਕ ਸਰਵਿਸ ਕਮਿਸ਼ਨ ਦੀ ਵੈਬਸਾਈਟ gpsc.gujarat.gov.in ਤੇ ਜਾ ਕੇ ਤੁਸੀਂ ਅਰਜ਼ੀ ਦੇਣੀ ਹੋਵੇਗੀ। ਇਸ ਭਰਤੀ ਤਹਿਤ ਮੈਡੀਕਲ ਅਫਸਰ, ਟਿਊਟਰ, ਰੇਡੀਓਲੋਜੀ ਪ੍ਰੋਫੈਸਰ ਸਮੇਤ ਕਈ ਅਸਾਮੀਆਂ ਤੇ ਭਰਤੀ ਹੋਵੇਗੀ। ITBP constable ਭਰਤੀ 2024। ITBP ਵਿੱਚ ਸਬ ਇੰਸਪੈਕਟਰ, ਹੈੱਡ ਕਾਂਸਟੇਬਲ ਅਤੇ ਕਾਂਸਟੇਬਲ ਟੈਲੀਕਮਿਊਨੀਕੇਸ਼ਨ ਦੀਆਂ 26 ਅਸਾਮੀਆਂ ਲਈ ਭਰਤੀ ਹੈ। ਇਸ ਲਈ 14 ਦਸੰਬਰ ਤੱਕ ਅਰਜ਼ੀਆਂ ਦੇਣੀਆਂ ਪੈਣਗੀਆਂ। ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਅਰਜ਼ੀ ਦੇ ਸਕਦੇ ਹੋ। ਸਟੇਟ ਬੈਂਕ ਵਿੱਚ ਨੌਕਰੀਆਂ। ਦੇਸ਼ ਦੇ ਸਭ ਤੋਂ ਵੱਡੇ ਸਟੇਟ ਬੈਂਕ ਆਫ ਇੰਡੀਆ ਵਿੱਚ ਸਪੈਸ਼ਲਿਸਟ ਕੈਡਰ ਅਫਸਰ, ਅਸਿਸਟੈਂਟ ਮੈਨੇਜਰ, ਇੰਜੀਨੀਅਰ ਦੀ ਭਰਤੀ ਹੈ। ਇਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ 12 ਦਸੰਬਰ ਹੈ। SBI ਦੀ ਵੈਬਸਾਈਟ ਤੇ ਜਾ ਕੇ ਤੁਹਾਨੂੰ ਇਸ ਲਈ ਅਰਜ਼ੀ ਦੇਣੀ ਹੋਵੇਗੀ। ਅੱਗੇ ਅਗਲੀ ਭਰਤੀ ਬਾਰੇ ਗੱਲ ਕਰਦੇ ਹਾਂ, ਯੂਪੀ ਆਂਗਨਵਾੜੀ ਭਰਤੀ 2024। ਉੱਤਰ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਵਿੱਚ ਆਂਗਨਵਾੜੀ ਵਰਕਰਾਂ ਦੀ ਭਰਤੀ ਹੈ। ਗੋਰਖਪੁਰ, ਬਾਂਦਾ, ਗਾਜ਼ੀਪੁਰ ਅਤੇ ਫਿਰੋਜ਼ਾਬਾਦ ਜ਼ਿਲ੍ਹਿਆਂ ਵਿੱਚ 2 ਦਸੰਬਰ ਤੋਂ 16 ਦਸੰਬਰ ਤੱਕ ਅਰਜ਼ੀਆਂ ਲਈਆਂ ਜਾਣਗੀਆਂ। ਨੋਟੀਫਿਕੇਸ਼ਨ ਦੀ ਅਧਿਕਾਰਿਤ ਵੈਬਸਾਈਟ https://upanganwadibharti.in/ ਤੇ ਜਾ ਕੇ ਦੇਖਿਆ ਜਾ ਸਕਦਾ ਹੈ। ਉੱਤਰ ਪੱਛਮੀ ਰੇਲਵੇ ਵਿੱਚ ਨੌਕਰੀਆਂ। ਰੇਲਵੇ ਭਰਤੀ ਸੈੱਲ ਨੇ ਉੱਤਰ ਪੱਛਮੀ ਰੇਲਵੇ ਵਿੱਚ 1700 ਤੋਂ ਵੱਧ ਅਸਾਮੀਆਂ ਦੀ ਭਰਤੀ ਕਰਨੀ ਹੈ। 10 ਦਸੰਬਰ ਤੱਕ RRC Jaipur ਦੀ ਵੈਬਸਾਈਟ rrcjaipur.in ਉੱਤੇ ਜਾ ਕੇ ਅਰਜ਼ੀ ਦਿੱਤੀ ਜਾ ਸਕਦੀ ਹੈ। ਰੇਲਵੇ ਦੀ ਇਸ ਭਰਤੀ ਲਈ ਉਮੀਦਵਾਰਾਂ ਦਾ 10ਵੀਂ ਪਾਸ ਹੋਣਾ ਜ਼ਰੂਰੀ ਹੈ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।